ਲੋਕ ਸਭਾ ਖਡੂਰ ਸਾਹਿਬ ਤੋਂ ਅਕਾਲੀ ਦਲ ਉਮੀਦਵਾਰ ਪ੍ਰੋਫੈਸਰ ਵਿਰਸਾ ਸਿੰਘ ਵਲਟੋਹਾ ਦੇ ਹੱਕ ਵਿੱਚ ਹਲਕਾ ਜੰਡਿਆਲਾ ਗੁਰੂ ਦੇ ਹਲਕਾ ਇੰਚਾਰਜ ਸਵਿੰਦਰ ਸਿੰਘ ਛੱਜਲਵੱਡੀ ਵੱਲੋਂ ਪਿੰਡ ਵਡਾਲਾ ਜੌਹਲ ਵਿਖੇ ਚੋਣ ਪ੍ਰਚਾਰ ਜ਼ੋਰਾਂ ਸ਼ੋਰਾਂ 'ਚ। ਹਲਕਾ ਜੰਡਿਆਲਾ ਗੁਰੂ ਅਧੀਨ ਪੈਂਦੇ ਪਿੰਡ ਵਡਾਲਾ ਜੌਹਲ ਵਿਖੇ ਸਾਬਕਾ ਮੈਂਬਰ ਸੁਖਵੰਤ ਸਿੰਘ ਉਰਫ ਕਾਲਾ ਸਿਪਾਹੀ ਦੇ ਡੇਰੇ ਵਿਖੇ ਵਿੱਚ ਅਕਾਲੀ ਦਲ ਦੇ ਜੰਡਿਆਲਾ ਗੁਰੂ ਦੇ ਹਲਕਾ ਇੰਚਾਰਜ ਸਤਿੰਦਰਜੀਤ ਸਿੰਘ ਛੱਜਲਵੱਡੀ ਦੀ ਅਗਵਾਈ ਵਿੱਚ ਹਲਕਾ ਜੰਡਿਆਲਾ ਗੁਰੂ ਦੇ ਅਧੀਨ ਪੈਂਦੇ ਵੱਖ-ਵੱਖ ਪਿੰਡਾਂ 'ਚ ਰੈਲੀਆਂ ਅਤੇ ਮੀਟਿੰਗਾਂ ਕੀਤੀਆਂ ਗਈਆਂ ਅਤੇ ਹਲਕਾ ਖਡੂਰ ਸਾਹਿਬ ਤੋਂ ਅਕਾਲੀ ਦਲ ਦੇ ਉਮੀਦਵਾਰ ਵਿਰਸਾ ਸਿੰਘ ਵਲਟੋਹਾ ਦੇ ਹੱਕ ਵਿੱਚ ਸਤਿੰਦਰਜੀਤ ਸਿੰਘ ਛੱਜਲਵੱਡੀ ਨੇ ਚੋਣ ਪ੍ਰਚਾਰ ਕੀਤਾ ਗਿਆ ਅਤੇ ਯਕੀਨ ਦਿਵਾਇਆ ਕਿ ਭਾਰੀ ਲੀਡ ਹਲਕਾ ਜੰਡਿਆਲਾ ਗੁਰੂ ਵਿੱਚ ਜਿੱਤ ਪ੍ਰਾਪਤ ਕਰਵਾਵਾਂਗੇ ਅਤੇ ਮੀਟਿੰਗ ਅਤੇ ਰੈਲੀਆਂ ਵਿੱਚ ਸ਼ਾਮਿਲ ਹੋਏ ਹਲਕਾ ਜੰਡਿਆਲਾ ਗੁਰੂ ਸਰਪੰਚਾਂ, ਪੰਚਾਂ, ਵੱਖ-ਵੱਖ ਅਹੁਦੇਦਾਰਾਂ ਅਤੇ ਅਕਾਲੀ ਦਲ ਹਿੱਸਾ ਲਿਆ। ਇਸ ਮੀਟਿੰਗ ਅਤੇ ਰੈਲੀ ਨੂੰ ਸੰਬੋਧਨ ਕਰਦਿਆਂ ਹੋਏ ਹਲਕਾ ਖਡੂਰ ਸਾਹਿਬ ਦੇ ਉਮੀਦਵਾਰ ਵਿਰਸਾ ਸਿੰਘ ਵਲਟੋਹਾ ਨੇ ਕਿਹਾ ਜੋ ਅਕਾਲੀ ਦਲ ਪਾਰਟੀ ਦੀ ਸਰਕਾਰ ਨੇ ਪਹਿਲ ਆਧਾਰ ਨਾਲ ਪੰਜਾਬ ਦਾ ਵਿਕਾਸ ਜੰਗੀ ਪੱਧਰ ਕਰਵਾਇਆ ਗਿਆ ਅਤੇ ਉਹਨਾਂ ਕਿਹਾ ਕਿ 1 ਜੂਨ ਨੂੰ ਆਉਣ ਵਾਲੀਆਂ ਲੋਕ ਸਭਾ ਚੋਣਾਂ ਕਾਂਗਰਸ ਪਾਰਟੀ ਪੰਜਾਬ 'ਚ ਅਕਾਲੀ ਦਲ ਪਾਰਟੀ ਜਿੱਤ ਪ੍ਰਾਪਤ ਕਰੇਗੀ ਅਤੇ ਆਮ ਪਾਰਟੀ ਦੇ ਆਗੂ ਦਾ ਝੂਠਾ ਨਾਅਰੇ ਵਿਕਾਸ ਦਾ ਲਾਈ ਜਾਂਦੇ ਹਨ ਅਤੇ ਮੌਕੇ ਤੇ ਹਲਕਾ ਖਡੂਰ ਸਾਹਿਬ ਤੋਂ ਅਕਾਲੀ ਦਲ ਉਮੀਦਵਾਰ ਵਿਰਸਾ ਸਿੰਘ ਵਲਟੋਹਾ ਨੂੰ ਦੀ ਵਰਕਰਾਂ ਜਿਤਾਉਣ ਦੀ ਕੀਤੀ ਅਪੀਲ। ਇਸ ਮੌਕੇ ਤੇ ਨਾਲ ਹਲਕਾ ਜੰਡਿਆਲਾ ਗੁਰੂ ਦੇ ਹਲਕਾ ਇੰਚਾਰਜ ਸਤਿੰਦਰਜੀਤ ਸਿੰਘ ਛੱਜਲਵੱਡੀ, ਸਾਬਕਾ ਮੈਂਬਰ ਸੁਖਵੰਤ ਸਿੰਘ ਉਰਫ ਕਾਲਾ ਸਿਪਾਹੀ ਵਡਾਲਾ ਜੌਹਲ, ਸਾਬਕਾ ਸਰਪੰਚ ਹਰਜੀਤ ਸਿੰਘ, ਗੁਲਜ਼ਾਰ ਸਿੰਘ ਥਰੀਕੋਟ, ਸਾਬਕਾ ਗੁਰਵਿੰਦਰ ਸਿੰਘ ਬੰਮਾ, ਸੁਖਚੈਨ ਸਿੰਘ ਵਡਾਲਾ ਜੌਹਲ, ਸਵਿੰਦਰ ਸਿੰਘ ਗੈਰੀ ਮੰਡੀ, ਗੁਰਵਿੰਦਰ ਸਿੰਘ ਸੰਧੂ ਵਡਾਲਾ ਜੌਹਲ, ਸੁੱਚਾ ਸਿੰਘ ਸਾਬਕਾ ਇੰਸਪੈਕਟਰ, ਸਾਬਕਾ ਸਰਪੰਚ ਹੋਰ ਆਦਿ ਸਨ। ਜੰਡਿਆਲਾ ਗੁਰੂ ਤੋਂ ਪੱਤਰਕਾਰ ਮਲਕੀਤ ਸਿੰਘ ਛਿੰਦਾ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਸਰ, ਆਪਣੇ ਮੰਤਰੀ ਸਾਹਿਬ, ਕੀ ਕਹਿਣਾ ਚਾਹੁੰਦੇ ਹੋ?
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਸਰਦਾਰ ਵਿਰਸਾ ਸਿੰਘ ਵਲਟੋਹਾ ਸਾਡੇ ਕੋਲ, ਮੈਂ ਸੁਖਵੰਤ ਸਿੰਘ ਉਰਫ ਕਾਲਾ ਸਿਪਾਹੀ ਮੇਰੇ ਡੇਰੇ ਆਏ ਸੀ ਤੇ ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕੀਤਾ ਤੇ ਬੜੀ ਹੁੰਮ ਹੁਮਾ ਕੇ ਉਹਨਾਂ ਦੇ ਨਾਲ ਆ, ਨਾਲ ਰਵਾਂਗੇ। ਸਰਦਾਰ ਵਿਰਸਾ ਸਿੰਘ ਵਲਟੋਹਾ ਇੱਥੇ ਤੇ ਇਕੱਠ ਅਸੀਂ ਬਹੁਤ ਕੀਤਾ ਇਕੱਠ ਹੁਣ ਕੀਤਾ ਤੇ ਅਸੀਂ ਅਕਾਲੀ ਦਲ ਦੇ ਜਿੱਤ ਪ੍ਰਾਪਤ ਕਰਕੇ ਵਿਰਸਾ ਸਿੰਘ ਵਲਟੋਹੇ ਦੇ ਹੱਕ 'ਚ।
ਜੀ।
ਅਸੀਂ ਪਿੰਡ ਵਡਾਲਾ ਜੌਹਲ ਦੇ ਵਸਨੀਕ, ਆਪਣੇ ਮਜ਼ਦੂਰ ਤੇ ਕਿਸਾਨ ਜਥੇਬੰਦੀ, ਪਿੰਡ ਵਾਸੀ ਸਾਰਿਆਂ ਨੇ ਵਿਰਸਾ ਸਿੰਘ ਵਲਟੋਹੇ ਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਜਿੱਤ ਪ੍ਰਾਪਤ ਕਰਾਂਗੇ। ਸਾਨੂੰ ਪਿੰਡ ਵਾਸੀਆਂ ਵੱਲੋਂ ਵੀ ਬਹੁਤ ਹੁੰਗਾਰਾ ਮਿਲਿਆ, ਬੜੇ ਹੀ ਧੰਨਵਾਦੀ ਹਾਂ।
ਓਕੇ ਸਰ, ਜੋ ਕੰਪੇਨਿੰਗ ਤੁਹਾਡੀ ਹੋ ਰਹੀ ਆ, ਉਹਦੇ ਬਾਰੇ ਕੀ ਕਹਿਣਾ ਤੁਸੀਂ ਚਾਹੁੰਦੇ ਵੋਟ ਕੰਪੇਨਿੰਗ?
ਦੇਖੋ ਜੀ, ਸ਼੍ਰੋਮਣੀ ਅਕਾਲੀ ਦਲ ਨੇ ਮੈਦਾਨ 'ਚ ਉਤਾਰਿਆ ਹੈ ਪਰ ਜਿਸ ਤਰੀਕੇ ਦਾ ਲੋਕਾਂ ਦਾ ਪਿਆਰ ਮਿਲ ਰਿਹਾ ਹੈ,
ਜੀ। ਜੀ।
ਰੱਖੀ ਦੇ ਇਕੱਠ ਹੈ ਤੇ ਰੈਲੀਆਂ ਬਣ ਜਾਂਦੀਆਂ, ਰੈਲੀ ਰੱਖੀ ਦੀ ਹੈ ਤੇ ਵਿਸ਼ਾਲ ਰੈਲੀਆਂ ਬਣ ਜਾਂਦੀਆਂ।
ਜੀ ਜੀ। ਜੀ ਜੀ।
ਇਹਦੇ ਤੋਂ ਹੀ ਲੋਕਾਂ ਦੇ ਹੁੰਗਾਰੇ ਦਾ ਪਤਾ ਲੱਗਦਾ ਕਿ 44 45 ਡਿਗਰੀ ਟੈਂਪਰੇਚਰ ਹੋਵੇ, ਦੁਪਹਿਰ ਦਾ ਟਾਈਮ ਹੋਵੇ ਤੇ ਫਿਰ ਤੁਹਾਡੇ ਉੱਥੇ ਹਜ਼ਾਰਾਂ ਦੇ ਇਕੱਠ ਹੋਣ, ਉੱਥੇ ਪਤਾ ਲੱਗਦਾ ਹੈ ਕਿ ਲੋਕ ਕੀ ਚਾਹੁੰਦੇ ਨੇ ਜਾਂ ਲੋਕਾਂ ਦੀ ਭਾਵਨਾ ਕੀ ਹੈ।
ਜੀ। ਜੀ।
ਤੇ ਪ੍ਰਤੱਖ ਰੂਪ 'ਚ ਨਜ਼ਰ ਆ ਰਿਹਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਵੱਡੀ ਜਿੱਤ ਪ੍ਰਾਪਤ ਕਰੂਗਾ।
ਜੀ। ਜੀ।
ਔਰ ਕਿਉਂਕਿ ਮੈਂ ਆਪਣੀ ਜ਼ਿੰਦਗੀ 'ਚ ਹਾਂ ਪੱਖੀ ਰਾਜਨੀਤੀ ਕੀਤੀ, ਮੇਰੇ ਇਲਾਕੇ ਦੇ ਲੋਕ ਜਾਣਦੇ ਨੇ ਮੇਰੇ ਬਾਰੇ, ਉਹਨਾਂ ਨੂੰ ਪਤਾ ਹੈ ਕਿ ਮੇਰਾ ਸੁਭਾਅ ਕਿਸ ਤਰ੍ਹਾਂ ਦਾ। ਵੈਸੇ ਤੇ ਸਾਰੀ ਜਨਤਾ ਨੇ, ਭਾਵੇਂ ਮੈਨੂੰ ਕੋਈ ਮਿਲਿਆ ਨਹੀਂ ਮਿਲਿਆ, ਮੇਰੇ ਬਾਰੇ ਸਾਰਿਆਂ ਨੂੰ ਪਤਾ ਹੈ ਕਿ ਮੈਂ ਜਿਸ ਜਜ਼ਬੇ ਨਾਲ, ਜਿਸ ਨਿਡਰਤਾ ਦੇ ਨਾਲ ਜਿਹੜਾ ਪੰਥ ਦਾ, ਪੰਜਾਬ ਦਾ ਕੋਈ ਮਸਲਾ ਜਾਂ ਮੁੱਦਾ ਹੁੰਦਾ ਹੈ, ਉਹਦੇ ਉੱਤੇ ਆਪਦੀ ਆਵਾਜ਼ ਬੁਲੰਦ ਕਰੀਦੀ ਹੈ।
ਜੀ। ਜੀ।
ਉਹਦੇ ਵਾਸਤੇ ਜੋ ਕਰ ਸਕਦੇ ਹੁੰਦੇ ਹੈ ਉਹ ਕਰੀਦਾ ਹੈ।
ਸਰ, ਇੱਕ ਬੇਨਤੀ, ਹਲਕਾ ਖਡੂਰ ਸਾਹਿਬ ਦੇ ਵਿੱਚ ਕੁਝ ਉਮੀਦਵਾਰ ਹੈ ਜੇ ਪੰਥਕ ਤੌਰ ਤੇ ਜਿਹੜਾ ਆਪਣੀ ਅਕਾਲੀ ਦਲ ਨੂੰ ਬਦਨਾਮ ਕਰ ਰਹੇ ਜੀ, ਉਹਦੇ ਬਾਰੇ ਕੀ ਕਹਿਣਾ ਤੁਸੀਂ ਵੀ ਜੀ ਉਹ ਵੋਟ ਜੀ ਇੱਧਰ ਉੱਧਰ ਜਾ ਰਹੀ, ਤੁਹਾਨੂੰ ਉਹ ਪਤਾ ਹੀ ਆ ਵੰਡ।
ਤੇ ਚਲੋ ਕੌਣ ਕੀ ਕਹਿੰਦਾ ਕੀ ਨਹੀਂ ਕਹਿੰਦਾ, ਮੇਰਾ ਕੋਈ ਇਸ ਤਰ੍ਹਾਂ ਦਾ ਸੰਬੰਧ ਨਹੀਂ ਗਾ।
ਜੀ।
ਇਹ ਲੋਕਾਂ ਨੇ ਡਿਸਾਈਡ ਕਰਨਾ ਹੈ, ਲੋਕਾਂ ਨੇ ਤੈਅ ਕਰਨਾ ਹੈ ਕਿ ਉਹਨਾਂ ਨੇ ਕੀ ਫੈਸਲਾ ਲੈਣਾ।
ਜੀ।
ਤੇ ਬਾਕੀ ਜਿਹੜਾ ਆ, ਲੋਕ ਸੱਚ ਨੂੰ ਸਮਝਣ ਲੱਗ ਪਏ, ਭਰਮ ਭੁਲੇਖਾ ਪਾਉਣ ਵਾਲਿਆਂ ਨੇ ਕਸਰ ਕੋਈ ਨਹੀਂ ਛੱਡੀ।
ਜੀ। ਜੀ।
ਤੇ ਪਰ ਹੁਣ ਲੋਕੀ ਜਿਹੜਾ ਆ, ਜਿਹੜੇ ਉਹਨਾਂ ਨੇ ਭਰਮ ਭੁਲੇਖੇ ਪੈਦਾ ਕੀਤੇ ਸੀ ਕੁਛ ਧਿਰਾਂ ਨੇ, ਉਹ ਆਪਣੇ ਆਪ ਹੀ ਹਵਾ ਹਵਾਈ ਹੋ ਰਹੇ ਨੇ।
ਜੀ। ਜੀ। ਚਲੋ ਸਰ, ਇਹ ਦੂਜੀ ਬੇਨਤੀ ਆ, ਵੇਖੋ ਟਾਈਮ ਤੁਹਾਡਾ ਥੋੜਾ ਇਸ ਤਰ੍ਹਾਂ ਵੀ ਜਿੱਦਾਂ ਹੁਣ ਵਾਹ ਹੰਗਾਰਾ ਆਪਣਾ ਅਕਾਲੀ ਦਲ ਨੂੰ ਮਿਲ ਰਿਹਾ ਜੀ ਆਪਣਾ ਸੀਟ ਬਾਰੇ, ਉਹਦੇ ਬਾਰੇ ਆਉਣ ਦੇ, ਚਲੋ ਪ੍ਰਮਾਤਮਾ ਤੁਹਾਡੀ ਜਿੱਤ ਪ੍ਰਾਪਤ ਕਰੇ, ਆਉਣ ਵਾਲਾ ਉਹ ਮੁੱਖ ਝੰਡਾ ਕਿਵੇਂ ਤੁਸੀਂ ਕਰ ਰਹੇ ਜੀ, ਤੁਸੀਂ ਜੇ ਪਾਰਲੀਮੈਂਟ ਵਿੱਚ ਕਿਵੇਂ ਤੇ ਪਬਲਿਕ ਦਾ ਲੈ ਕੇ ਤੁਰੋਗੇ ਤੁਸੀਂ?
ਦੇਖੋ, ਤੇ ਪੰਜਾਬ ਦੇ ਜਿੰਨੇ ਮੁੱਦੇ ਹੁੰਦੇ ਆ, ਪੰਥ ਦੇ ਜਿੰਨੇ ਮਸਲੇ ਆ,
ਜੀ।
ਉਹ ਸਾਰੇ ਨਿਗਾਹ 'ਚ ਨੇ, ਧਿਆਨ 'ਚ ਨੇ।
ਜੀ।
ਪਰ ਸਭ ਤੋਂ ਵੱਡਾ ਮੁੱਦਾ ਹੈ ਬੰਦੀ ਸਿੰਘਾਂ ਦੀ ਰਿਹਾਈ ਦਾ।
ਵੈਰੀ ਜੀ, ਵੈਰੀ ਗੁੱਡ।
ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਚਾਹੇ ਕਿਸਾਨੀ ਦਾ ਮਸਲਾ ਆ, ਚਾਹੇ ਮਜ਼ਦੂਰਾਂ ਦਾ ਮਸਲਾ ਆ, ਨਰੇਗਾ ਦਾ ਮਸਲਾ ਆ, ਰਾਸ਼ਨ ਕਾਰਡਾਂ ਦਾ ਮਸਲਾ ਆ, ਰਾਸ਼ਨ ਦਾ ਮਸਲਾ ਆ, ਕੱਚੇ ਕੋਠਿਆਂ ਤੋਂ ਪੱਕੇ ਕੋਠਿਆਂ ਦਾ ਮਸਲਾ ਆ, ਔਰ ਖਾਸ ਕਰਕੇ ਕੇਂਦਰ ਸਰਕਾਰ ਦੀ ਜਿਹੜੀ ਚੁੱਪੀ ਹੈ ਨਸ਼ੇ ਨੂੰ ਲੈ ਕੇ, ਜਿਹੜੀ ਕੋਈ ਉਹ ਨੀਤੀ ਨਹੀਂ ਹੁਣ ਤੱਕ ਬਣਾ ਸਕੇ ਇਹਨੂੰ ਰੋਕਣ ਵਾਸਤੇ, ਉਹਦੇ ਬਾਰੇ ਜਿਹੜਾ ਆ ਕਦਮ ਚੁੱਕਾਂ, ਕਿਉਂਕਿ ਬਾਰਡਰ ਦੇ ਏਰੀਏ ਨੇ, ਪਤਾ ਹੈ ਕਿ ਕੀ ਕਮਜ਼ੋਰੀਆਂ ਨੇ, ਕੀ ਹਿਸਾਬ ਕਿਤਾਬ ਆ।
ਜੀ, ਗੁੱਡ ਗੁੱਡ। ਜੀ।
ਉਹ ਸਾਰਾ ਕੁਝ ਉੱਥੇ ਡਿਸਕਸ ਕਰਾਂਗੇ ਔਰ ਸਰਕਾਰ ਨੂੰ ਮਜਬੂਰ ਕਰਾਂਗੇ ਕਿ ਨਸ਼ਾ ਜਿਹੜਾ ਆ ਇਸ ਵੇਲੇ ਗੰਭੀਰ ਸਮੱਸਿਆ ਬਣ ਚੁੱਕਾ ਆ।
ਮੁਕਤ
ਇਹ ਨਹੀਂ ਕਿ ਇਕੱਲੇ ਪੰਜਾਬ 'ਚ, ਪੂਰੇ ਹਿੰਦੁਸਤਾਨ 'ਚ ਹੀ। ਉਹਨੂੰ ਰੋਕਣ ਵਾਸਤੇ ਜਿਹੜੀ ਸਰਕਾਰ ਨੂੰ ਜੋ ਕਦਮ ਚੁੱਕਣੇ ਚਾਹੀਦੇ ਹੈ। ਔਰ ਖਾਸ ਕਰਕੇ ਜਿਹੜਾ ਮੇਰਾ ਆ ਕਿ ਵਾਹਗਾ ਬਾਰਡਰ ਜਿਹੜਾ ਹੈ, ਵਪਾਰ ਜਿਹੜਾ ਜਿਹੜਾ ਪਹਿਲਾਂ ਉੱਥੋਂ ਚੱਲਦਾ ਸੀ ਤੇ ਬੜਾ ਸੀਮਤ ਚੱਲਦਾ ਸੀ ਤੇ ਹੌਲੀ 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 ਜਿਹੜਾ ਘਟਾਉਂਦੇ ਘਟਾਉਂਦਿਆਂ ਹਲੋਂ ਬੰਦ ਕਰ ਦਿੱਤਾ ਗਿਆ।
ਜੀ ਜੀ
ਉਹ ਕਿਉਂ ਬੰਦ ਕੀਤਾ ਗਿਆ? ਹਾਂਜੀ, ਜਦ ਕਿ 1947 ਤੋਂ ਬਾਅਦ ਇੱਥੋਂ ਹੀ ਚੱਲਦਾ ਸੀ ਮੱਧ ਏਸ਼ੀਆ ਨੂੰ, ਪਾਕਿਸਤਾਨ ਨੂੰ, ਅਫਗਾਨਿਸਤਾਨ ਨੂੰ, ਅਰਬ ਕੰਟਰੀਜ਼ ਨੂੰ।
ਜੀ।
ਉਹ ਜਿਹੜਾ ਆ ਦੁਬਾਰਾ ਚਾਲੂ ਕਰਾਵਾਂਗੇ। ਇਹ ਮੁੱਖ ਰੂਪ 'ਚ ਏਜੰਡਾ ਆ। ਬਾਕੀ ਹੋਰ ਵੀ ਮਸਲੇ ਆਉਂਦੇ ਰਹਿੰਦੇ ਨੇ, ਸਾਰਾ ਕੁਝ ਚੱਲਦਾ।
Thank you ਜੀ, thank you, ਮਿਹਰਬਾਨੀ, thank you.